ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਵੇਖੀ ਹੈ ਆਪਾਂ ਪੂਰੀ ਕੌਮ ਨੇ ਕਿ ਕਿਸ ਤਰ੍ਹਾਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਮ ਦੀ ਦੁਰਵਰਤੋਂ ਕਰਕੇ ਕੁਝ ਲੋਕ ਕੌਮ ਪ੍ਰਤੀ, ਪੰਥ ਪ੍ਰਤੀ, ਸ਼੍ਰੋਮਣੀ ਅਕਾਲੀ ਦਲ ਪ੍ਰਤੀ ਸਾਜ਼ਿਸ਼ਾਂ ਕਰਦੇ ਸੀ, ਅੱਜ ਉਹ ਉਹਨਾਂ ਦੀ ਨੀਅਤ ਸਾਹਮਣੇ ਆ ਗਈ, ਨੰਗੀ ਹੋ ਗਈ। ਕਿਉਂਕਿ ਅਕਸਰ ਪੁਰਾਣੇ ਸਮਿਆਂ ਦੇ ਵਿੱਚ ਵੀ ਆਪਾਂ ਵੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਾਡੇ ਭਰਾਵਾਂ 'ਚ ਵਖਰੇਵੇਂ ਹੁੰਦੇ ਸੀ, ਵੱਖਰੇ ਧੜੇ ਬਣਦੇ ਐ ਤੇ ਸਭ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਕੇ ਵੱਖਰਾ ਧੜਾ ਸ਼ੁਰੂਆਤ ਕਰਦੇ ਐ। ਪਰ ਉਹ ਵੱਖਰੀ ਗੱਲ ਹੈ, ਜਦੋਂ ਇਕੱਠੇ ਹੁੰਦੇ ਐ ਉਦੋਂ ਅਕਾਲ ਤਖਤ ਸਾਹਿਬ ਤੇ ਨਹੀਂ ਜਾਂਦੇ, ਆਗਿਆ ਨਹੀਂ ਲੈਂਦੇ, ਚੰਡੀਗੜ੍ਹ ਦੇ ਵਿੱਚ ਜਾਂ ਆਪਣੇ ਘਰਾਂ 'ਚ ਬਹਿ ਕੇ ਪੰਥਕ ਏਕਤਾ ਦਾ ਨਾਂ ਦੇ ਕੇ ਇਕੱਠੇ ਹੋ ਜਾਂਦੇ ਐ, ਜੋ ਹੋਣਾ ਚਾਹੀਦਾ। ਪਰ ਪਹਿਲੀ ਗੱਲ ਅਕਾਲ ਤਖਤ ਸਾਹਿਬ ਤੋਂ ਮੁਨਕਰ ਨਹੀਂ ਹੋਣਾ ਚਾਹੀਦਾ, ਉੱਥੋਂ ਆਗਿਆ ਲੈਣੀ ਚਾਹੀਦੀ ਹੈ। ਚੱਲ ਇਸ ਵਾਰ ਵੀ ਜਦੋਂ 8 ਮਹੀਨੇ ਪਹਿਲਾਂ ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਸਾਡੇ ਕੁਝ ਭਰਾ ਐਲਾਨ ਕਰਦੇ ਹੈ, ਤਾਂ ਉਸ ਦਿਨ ਤੋਂ ਇਹ ਨਿਸ਼ਚਿਤ ਸੀ ਕਿ ਜਿਵੇਂ ਪਿਛਲੇ ਸਮਿਆਂ ਦੇ ਵਿੱਚ ਵੱਖਰਾ ਦਲ ਬਣਨਾ, ਧੜਾ ਬਣਨਾ, ਵੱਖਰਾ ਅਕਾਲੀ ਦਲ ਬਣਾਉਣਾ ਗਾ, ਉਹ ਕਲੀਅਰ ਸੀ। ਪਰ ਇਸ ਵਾਰ ਦੁੱਖ ਵਾਲੀ ਗੱਲ ਇਸ ਕਰਕੇ ਦੁੱਖ ਮਹਿਸੂਸ ਹੁੰਦਾ ਹੈ ਕਿ ਇਹ ਲੋਕਾਂ ਨੇ ਇੱਕ ਧਾਰਮਿਕ ਆਗੂ ਨੂੰ ਆਪਣਾ ਮੋਹਰਾ ਬਣਾਇਆ ਤੇ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ ਕਿ ਅਸੀਂ ਸਿੰਘ ਸਾਹਿਬ giani harpreet singh ਨੂੰ ਸਾਡੇ ਧੜੇ ਦਾ ਪ੍ਰਧਾਨ ਬਣਾਉਣਾ ਚਾਹੁੰਦੇ ਹਾਂ। ਚਲੋ ਸਿਆਸੀ ਲੋਕਾਂ ਦਾ ਹੁੰਦਾ ਗਾ ਇਹ ਆਪਣੀ ਇੱਛਾਵਾਂ, ਖੁਆਇਸ਼ ਸਾਹਮਣੇ ਰੱਖਣੀ, ਪ੍ਰਗਟ ਕਰਨੀ ਜਾਂ ਕਿਸੇ ਨੂੰ ਚੱਲ ਰਹੇ ਰਸਤੇ ਤੋਂ ਥੜਕਾਉਣਾ, ਭੜਕਾਉਣਾ, ਹੋ ਸਕਦਾ ਉਹਨਾਂ ਦੀ 100 ਸਾਜ਼ਿਸ਼ ਹੁੰਦੀ ਹੈ, 100 ਸੋਚ ਹੁੰਦੀ ਹੈ, ਸਿਆਣਪ ਲਾ ਲਓ ਜਾਂ ਸ਼ਰਾਰਤ ਲਾ ਲਓ। ਪਰ ਅਫਸੋਸ ਦੀ ਗੱਲ ਹੈ ਕਿ ਸਾਡੇ ਉਹ ਧਾਰਮਿਕ ਆਗੂ ਸ਼ਖਸੀਅਤ ਸਿੰਘ ਸਾਹਿਬ ਵੀ ਉਹਨਾਂ ਵੱਲੋਂ ਰਚੀ ਗਈ ਉਹ ਸਾਜ਼ਿਸ਼ ਦਾ ਜਾਂ ਤਾਂ ਪਹਿਲਾਂ ਹਿੱਸਾ ਸੀਗੇ ਜਾਂ ਉਦੋਂ ਬਾਅਦ ਉਹ ਸਮਝ ਨਹੀਂ ਸਕੇ, ਤੇ ਉਸ ਤੋਂ ਬਾਅਦ ਧਾਰਮਿਕ ਆਗੂ ਜਦੋਂ ਇਸ ਖੇਤਰ ਦੇ ਵਿੱਚ ਇਸ ਹੱਦ ਤੱਕ ਕੁੱਦ ਪੈਂਦਾ ਹੈ ਤਾਂ ਕੌਮ ਦਾ, ਧਰਮ ਦਾ, ਪੰਥ ਦਾ ਵੱਡਾ ਨੁਕਸਾਨ ਹੁੰਦਾ ਹੈ ਤੇ ਚਿੰਤਤ ਲੋਕ ਚਿੰਤਾ ਜ਼ਾਹਰ ਕਰਦੇ ਹੈ। ਆਪਾਂ ਪਿਛਲੇ ਸਮੇਂ 'ਚ ਵੇਖਿਆ ਕਿ ਬੁੱਧੀਜੀਵੀਆਂ ਨੇ ਬਹੁਤ ਚਿੰਤਾ ਜ਼ਾਹਰ ਕੀਤੀ, ਪਰ ਧਾਰਮਿਕ ਸ਼ਖਸੀਅਤ ਦੇ ਆਉਣ ਨਾਲ ਉਹਨਾਂ ਦੀਆਂ ਇੱਛਾਵਾਂ, ਇੱਛਾ ਇੰਨੀ ਵੱਧ ਗਈ ਕਿ ਧਰਮ ਦੇ ਜੋ ਮਾਨ ਮਰਿਆਦਾ ਪਰੰਪਰਾਵਾਂ, ਉਹਨਾਂ ਨੂੰ ਛਿੱਕੇ ਤੇ ਟੰਗ ਕੇ ਆਪਣੀ ਸੇਵਾ, ਪਦਵੀ, ਅਹੁਦੇ ਦੀ ਦੁਰਵਰਤੋਂ ਕਰਕੇ ਕੌਮ ਨੂੰ ਇਸ ਚੱਕਰਵਿਊਹ ਚ ਪਾਇਆ ਕਿ ਅੱਜ ਉਹ ਲੋਕ ਸ਼ਰੇਆਮ ਝੂਠ ਬੋਲ ਕੇ ਕੌਮ ਨੂੰ ਗੁੰਮਰਾਹ ਕਰ ਰਹੇ ਹੈ ਕਿ ਜੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ 5 ਮੈਂਬਰੀ ਕਮੇਟੀ ਦੀ ਭਰਤੀ। ਪਹਿਲੀ ਗੱਲ ਤਾਂ ਮੈਂ ਉਹ ਭਰਾਵਾਂ ਨੂੰ ਪੁੱਛਣਾ ਚਾਹਣਾ ਵੀ ਤੁਹਾਡੇ ਕੋਲੇ ਲਿਖਤੀ ਹੈ ਵੀ 5 ਮੈਂਬਰੀ ਕਮੇਟੀ ਕਿੱਥੇ ਸ੍ਰੀ ਅਕਾਲ ਤਖਤ ਸਾਹਿਬ ਨੇ 5 ਮੈਂਬਰੀ ਕਮੇਟੀ ਬਣਾਈ ਹੈ? ਕਿਤੇ ਕੋਈ ਲਿਖਤੀ ਇਹਨਾਂ ਕੋਲੇ ਆਰਡਰ ਨਹੀਂ ਹੈਗਾ, ਲੈਟਰ ਨਹੀਂ ਹੈਗਾ। ਉੱਥੇ ਚੁੱਪ, ਕੌਮ ਨੂੰ ਗੁੰਮਰਾਹ ਕਰ ਰਹੇ ਅਕਾਲ ਤਖਤ ਸਾਹਿਬ ਦਾ ਨਾਮ ਵਰਤ ਕੇ। ਦੂਜਾ, ਜੇ 7 ਮੈਂਬਰੀ ਬਣੀ ਸੀ ਤਾਂ ਕੀ ਪੁਰਾਣੀ ਲੀਡਰਸ਼ਿਪ ਗੁਰਮਤਿ ਦੀ ਕਸਵੱਟੀ ਤੇ ਖਰੀ ਨਹੀਂ ਉਤਰਦੀ ਤੇ ਗੁਰਮਤਿ ਦੇ ਧਾਰਨੀ ਨਹੀਂ ਸਾਡੇ ਭਰਾ ਜਿਹੜੇ ਕਮੇਟੀ 'ਚ ਪਾਏ ਐ? ਫੇਰ ਲੋਕਾਂ ਵੱਲੋਂ ਨਕਾਰੀ ਹੋਈ ਲੀਡਰਸ਼ਿਪ, ਤਾਂ ਕਮੇਟੀ 'ਚ ਉਹ ਲੋਕ ਪਾਏ ਜਿਨ੍ਹਾਂ ਨੂੰ ਸਭ ਤੋਂ ਘੱਟ ਵੋਟਾਂ ਪਈਆਂ, ਇੱਕ ਵਾਰ ਨਹੀਂ ਦੋ ਦੋ ਤਿੰਨ ਤਿੰਨ ਵਾਰ ਹਾਰੇ ਨੇਗੇ, ਲੋਕਾਂ ਨੇ ਨਕਾਰੇ ਐ। ਕਹਿਣ ਦਾ ਭਾਵ ਸਿਰਫ ਤੇ ਸਿਰਫ ਇੱਕੋ ਏਜੰਡਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕਰਨਾ। ਤੇ ਅੱਜ ਇੱਥੋਂ ਤੱਕ ਭਗੌੜੇ ਹੋ ਗਏ ਲੋਕ ਸ੍ਰੀ ਅਕਾਲ ਤਖਤ ਸਾਹਿਬ ਤੋਂ, ਆਪਦੇ ਦਲ ਮੂਹਰੇ ਸ਼੍ਰੋਮਣੀ ਵੀ ਨਹੀਂ ਲਵਾਇਆ, ਇਕੱਲਾ ਅਕਾਲੀ ਦਲ ਲਾ ਲਿਆ, ਪਰ ਉਹਦਾ ਨਾ ਦਫ਼ਤਰ ਹੈ ਨਾ ਕੋਈ ਉਹਦਾ ਅਕਾਊਂਟ। ਮਤਲਬ ਕਹਿਣ ਦਾ ਭਾਵ ਇੱਕੋ ਏਜੰਡਾ ਕਿ ਸਿੱਖਾਂ ਦੀ ਕੌਮ ਦੀ ਜਮਾਤ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕਰਨਾ, ਢਾਹ ਲਾਉਣਾ। ਇਹ ਅੱਜ ਵਾਲਾ ਕੰਮ ਹੋਣਾ ਹੀ ਸੀ, ਇਹ ਸਾਰੀ ਸੰਗਤ ਨੂੰ, ਕੌਮ ਨੂੰ, ਦੁਨੀਆ ਨੂੰ ਪਤਾ ਸੀ। ਪਰ ਜਿਹੜਾ 8 ਮਹੀਨਿਆਂ ਤੋਂ ਕੌਮ ਨੂੰ ਗੁੰਮਰਾਹ ਕਰ ਰਹੇ ਹੋ, ਸੰਸਥਾਵਾਂ ਨੂੰ ਢਾਹ ਲਾ ਰਹੇ ਹੋ, ਇੱਕ ਪਾਸੜ ਇੱਕ ਧੜੇ ਨੂੰ, ਪਹਿਲੇ ਦਿਨ ਤੋਂ ਸ਼੍ਰੋਮਣੀ ਅਕਾਲੀ ਦਲ ਇਹ ਕਹਿ ਰਿਹਾ, ਸਮੁੱਚੇ ਬੁੱਧੀਜੀਵੀ ਕਹਿ ਰਹੇ ਹੈ ਵੀ ਇਸ ਨੂੰ ਕੌਮ ਦਾ, ਪੰਥ ਦਾ ਮਸਲਾ ਬਣਾਇਆ ਜਾ ਰਿਹਾ, ਪਰ ਇੱਕ ਧੜਾ ਜੋ ਸੈਂਟਰ ਸਰਕਾਰ ਬੀਜੇਪੀ ਵੱਲੋਂ ਸਪਾਂਸਰ ਹੈ, ਜਿਨ੍ਹਾਂ ਦੀ ਇੱਕੋ ਹੀ ਸੋਚ ਹੈ ਕਿ ਬੰਦੀ ਸਿੰਘਾਂ ਦਾ ਮਸਲਾ ਸਾਈਡ ਤੇ ਰੱਖ ਛੱਡ ਦਿਓ, ਕਿਸਾਨਾਂ ਦਾ ਮਸਲਾ ਛੱਡ ਦਿਓ ਤੇ ਸਿਰਫ ਸੱਤਾ ਹਾਸਲ ਕਰੋ, ਐਮਐਲਏ, ਮੰਤਰੀ, ਸਰਕਾਰ ਬਣਾਓ, ਬੀਜੇਪੀ ਨਾਲ ਸਮਝੌਤਾ ਕਰੋ। ਜਿਹੜੇ ਲੋਕ ਬੀਜੇਪੀ ਪੱਖੀ ਹੈ ਉਹਨਾਂ ਨੂੰ ਸੈੱਟ ਕਰਨ ਵਾਸਤੇ ਸਾਡੇ ਧਾਰਮਿਕ ਆਗੂ ਇਨਵੋਲਵ ਹੋ ਗਏ। ਉਹਨਾਂ ਦੀ ਨਿਚੋੜ ਹੈ, ਰਿਜ਼ਲਟ ਹੈ ਕਿ ਅੱਜ ਪਰਚੀ ਵੀ ਕਟਾ ਰਹੇ ਆ, ਮੈਂਬਰਸ਼ਿਪ ਵੀ ਕਟਾ ਰਹੇ ਆ। ਮੈਂ ਦੂਜੀਆਂ ਪਾਰਟੀਆਂ 'ਚ ਜਿਹੜੇ ਸੇਵਾਵਾਂ ਕਰ ਰਹੇ ਆ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ, ਖਾਸ ਕਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ 'ਚ ਹੈ ਜਾਂ ਅਕਾਲੀ ਦਲ ਭਾਈ ਅੰਮ੍ਰਿਤਪਾਲ ਸਿੰਘ ਦਾ, ਭਾਈ ਸਰਬਜੀਤ ਸਿੰਘ ਖਾਲਸਾ ਦਾ, ਅਕਾਲੀ ਦਲ 1920 ਹੈ ਤੇ ਜਾਂ ਹੋਰ ਵੀ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਸੇਵਾ ਕਰ ਰਹੇ ਹੈ। ਅੱਜ ਤਾਂ ਸਿਰਫ ਤੇ ਸਿਰਫ ਅਕਾਲੀ ਦਲ ਨੂੰ ਢਾਹ ਲਾਉਣ ਵਾਸਤੇ ਅਕਾਲ ਤਖਤ ਸਾਹਿਬ ਦਾ ਨਾਂ ਇਸ ਹੱਦ ਤੱਕ ਵਰਤ ਰਹੇ ਨੇ ਕਿ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਹਾਲਾਂਕਿ ਹੈ ਨਹੀਂ, ਅਕਾਲ ਤਖਤ ਤੇ ਹੋ ਰਹੀ ਭਰਤੀ, ਅੱਜ ਇਹ ਉਹ ਕਮੇਟੀ ਦੇ ਮੈਂਬਰ ਬਣ ਗਏ। ਤੁਸੀਂ ਵੇਖ ਲਿਆ ਉਹ ਦਲ ਜਿਹੜਾ ਇਹਨਾਂ ਦਾ ਪਤਾ ਨਹੀਂ ਕਿ ਕਿਹੜੀ ਸਰਕਾਰ ਦੀ, ਸਭ ਨੂੰ ਪਤਾ ਕਿ ਬੀਜੇਪੀ ਦੀ ਝੋਲੀ 'ਚ ਪੈਣਾ ਇਹਨਾਂ ਨੇ, ਬੀਜੇਪੀ ਨੂੰ ਤਾਂ ਕੋਈ ਗਿਲਾ ਨਹੀਂ, ਪਰ ਦੂਜੀਆਂ ਪਾਰਟੀਆਂ ਸੋਚੋ, ਇਹਨਾਂ ਨੇ ਭਵਿੱਖ 'ਚ ਇਹ ਵੀ ਕਹਿਣਾ ਕਿ ਜਿਹੜੇ ਦੂਜੀਆਂ ਪਾਰਟੀਆਂ ਸੇਵਾਵਾਂ ਨਿਭਾ ਰਹੇ ਉਹ ਸਿੱਖ ਨਹੀਂ ਹੈਗੇ, ਇਕੱਲੇ ਅਸੀਂ ਸਿੱਖ ਹਾਂ। ਕੀ ਤੁਸੀਂ ਇਹ ਬਰਦਾਸ਼ਤ ਕਰੋਗੇ?
ਤੇ ਇਹੀ ਧਾਰਮਿਕ ਸ਼ਖਸੀਅਤ ਨੇ ਇਹ ਐਲਾਨ ਵੀ ਕਰਨੇ ਆ ਵੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੈ, ਕੱਲਾ ਜਿਹੜਾ ਇਹ ਦਲ ਹੈ ਇਹਨੂੰ ਹੀ ਵੋਟਾਂ ਪਾਓ, ਉਹੀ ਸਿੱਖ ਨੇ, ਦੂਜੇ ਸਿੱਖ ਨਹੀਂ। ਕੀ ਇਹ ਬਰਦਾਸ਼ਤ ਦੇ ਯੋਗ ਹੈ? ਕੀ ਧਰਮ ਦੀ ਇੰਨੀ ਦੁਰਵਰਤੋਂ ਕਰਨੀ ਯੋਗ ਹੈ, ਜਾਇਜ਼ ਹੈ? ਇਹ ਆਪਣੇ ਮਨਾਂ 'ਚ ਝਾਤੀ ਮਾਰੋ। ਇਹ ਕਲੀਅਰ ਸੀ ਕਿ ਵੱਖਰਾ ਧੜਾ ਬਣਨਾ, ਇਹ ਵੀ ਕਲੀਅਰ ਹੈ ਕਿ ਇਕੱਠੇ ਹੋਣਾ, ਸ਼੍ਰੋਮਣੀ ਅਕਾਲੀ ਦਲ ਦੀ ਸ਼ਰਨ 'ਚ ਹੀ ਆਉਣਾ, ਇਹ ਭਰਾਵਾਂ ਨੇ ਆਉਣਾ ਚਾਹੀਦਾ, ਵਧੀਆ ਗੱਲ ਹੈ। ਮੈਂ ਅੱਜ ਵੀ ਬੇਨਤੀ ਕਰਦਾ, ਅਪੀਲ ਕਰਦਾ ਕਿ ਤੁਸੀਂ ਜੇ ਗੁੰਮਰਾਹ ਹੋਏ ਹੋ, ਠੀਕ ਹੈ, ਸਾਡੇ ਧਾਰਮਿਕ ਆਗੂ ਪੰਥ ਨੂੰ ਇਕੱਠਾ ਕਰਦੇ ਹੁੰਦੇ ਆ। ਧਰਮ ਦਾ ਸਿਧਾਂਤ ਇਹ ਸਿਖਾਉਂਦਾ ਕਿ ਇਕੱਠੇ ਕਰਨਾ, ਜੋੜਨਾ, ਨਾ ਕਿ ਤੋੜਨਾ। ਪਰ ਸਾਡੇ ਇਹ ਆਗੂ ਤੁਸੀਂ ਵੇਖ ਹੀ ਲਿਆ ਕਿ ਇਹਨਾਂ ਨੇ ਤੋੜਨ ਦੀ ਜਿੰਨਾ ਚਿਰ ਸੰਗਤ ਨੇ ਇੰਨਾ ਮਾਣ ਸੇਵਾਵਾ, ਮੈਂ ਸਮਝਦਾ ਪੂਜਾ ਦਾ ਧਨ ਵੀ ਕੋਈ ਬਰਦਾਸ਼ਤ ਕਰਦਾ ਨਹੀਂ, ਪੂਜਾ ਦਾ ਧਨ ਪਚਦਾ ਨਹੀਂਗਾ। ਤੇ ਇਹ ਵੇਖ ਰਿਹਾ ਕਿ ਇਹ ਪੂਜਾ ਦੇ ਧਨ ਨੇ ਤੱਕ ਮੱਤ ਮਾਰਤੀ। ਕਈ ਵਾਰ ਲੀਡਰ, ਸਿਆਸੀ ਲੋਕ ਸੇਵਾ ਕਰਦੇ ਨੇ, ਉਹ ਧਰਮ ਤੋਂ ਡਰਦੇ ਬਹੁਤ ਹੁੰਦੇ ਆ, ਪਰ ਇਹਨਾਂ ਨੇ ਤਾਂ ਇਸ ਧਾਰਮਿਕ ਆਗੂਆਂ ਮਗਰ ਲੱਗ ਕੇ ਕਿਸ ਤਰ੍ਹਾਂ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਸਾਜ਼ਿਸ਼ਾਂ ਕਰ ਰਹੇ ਆ ਤੇ ਭਵਿੱਖ ਦੇ ਵਿੱਚ ਵੀ ਹੋਣਗੀਆਂ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਆਪਾਂ ਸਮਝੀਏ, ਪਰਖੀਏ ਕਿ ਕੀ ਸਾਜ਼ਿਸ਼ਾਂ ਹੋ ਰਹੀਆਂ, ਕੀ ਆਪਾਂ ਆਪਣੇ ਧਰਮ ਦੀ ਇਸੇ ਤਰ੍ਹਾਂ ਦੁਰਵਰਤੋਂ ਹੋਣ ਦੇਵਾਂਗੇ? ਆਪਾਂ ਇਹ ਸਾਜ਼ਿਸ਼ਾਂ ਹੀ ਬਰਦਾਸ਼ਤ ਕਰੀ ਚੱਲਾਂਗੇ? ਦੂਸਰੇ ਧਰਮ ਵਾਲੇ ਕੀ ਮਹਿਸੂਸ ਕਰਦੇ ਹੋਣਗੇ, ਕੀ ਮਜ਼ਾਕ ਉਡਾਉਂਦੇ ਹੋਣਗੇ, ਸਾਡੇ ਤੇ ਕਿੱਡੇ ਕਿੱਡੇ ਹਮਲੇ ਹੋ ਰਹੇ ਹੈ। ਕਿਸ ਤਰ੍ਹਾਂ ਤੁਸੀਂ ਵੇਖਿਆ ਕਿ ਸਿੱਖ ਨੌਜਵਾਨਾਂ ਨੂੰ ਹਿਮਾਚਲ ਦੇ ਵਿੱਚ ਰੋਕਿਆ ਜਾ ਰਿਹਾ ਹੈ। 20ਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ, ਜਿਨ੍ਹਾਂ ਦੀ ਸ਼ਹੀਦੀ ਯਾਦਗਾਰ ਦਰਬਾਰ ਸਾਹਿਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਦੌਰਾਨ ਬਣੀ ਹੈ, ਉਹਨਾਂ ਦੀਆਂ ਫੋਟੋਆਂ ਲਾਹੁਣ ਤੱਕ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਇਹ ਦੇਸ਼ ਦੇ ਵਿੱਚ। ਕਿਸ ਤਰ੍ਹਾਂ ਇਸ ਧਾਰਮਿਕ ਸਥਾਨਾਂ ਤੇ ਹਮਲੇ ਹੋ ਰਹੇ ਨੇਗੇ। ਕਹਿਣ ਦਾ ਭਾਵ ਸ਼੍ਰੋਮਣੀ ਅਕਾਲੀ ਦਲ ਪੂਰੇ ਦੇਸ਼ ਦੀ ਤੇ ਕੌਮ ਦੀ ਇੱਕ ਨੁਮਾਇੰਦਾ ਜਥੇਬੰਦੀ ਹੈ। ਜਿਹੜੇ ਲੋਕਾਂ ਨੇ ਸ਼੍ਰੋਮਣੀ ਸ਼ਬਦ ਹੀ ਹਟਾਤਾ, ਜਿਹੜੇ ਲੋਕਾਂ ਨੇ ਆਪਣੀ ਪਰਚੀ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜ਼ਿਕਰ ਹੀ ਨਹੀਂ ਪਾਇਆ, ਵੇਰਵਾ ਹੀ ਨਹੀਂ ਪਾਇਆ, ਪੰਜ ਮੈਂਬਰੀ ਕਮੇਟੀ ਪਾਤਾ ਪਰ ਕੋਈ ਸ੍ਰੀ ਅਕਾਲ ਤਖਤ ਸਾਹਿਬ ਦਾ ਜ਼ਿਕਰ ਨਹੀਂ। ਕਹਿਣ ਦਾ ਭਾਵ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੈ। ਪਰ ਹਾਂ, ਇੱਕ ਝੂਠ ਨੂੰ ਵਾਰ-ਵਾਰ ਬੋਲ ਕੇ, ਵਾਰ-ਵਾਰ ਬੋਲ ਕੇ ਝੂਠ ਨੂੰ ਸੱਚ ਸਾਬਤ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ। ਪਰ ਇਹ ਇਕੱਲੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਨਹੀਂ ਵਰਤੀ ਜਾਣੀ ਇਹ ਸਾਜ਼ਿਸ਼, ਇਹ ਸਾਰੇ ਲੋਕਾਂ ਖਿਲਾਫ ਹੀ ਵਰਤੀ ਜਾਣੀ ਹੈ। ਅੱਜ ਕਲੀਅਰ ਹੋ ਗਿਆ ਕਿ ਇੱਕ ਧੜੇ ਦੇ ਜੇ ਧਾਰਮਿਕ ਆਗੂ ਸਾਡੇ ਮੈਂਬਰ ਬਣੇ ਨੇ, ਅੱਜ ਤੱਕ ਨਹੀਂ ਵੇਖਿਆ ਕਿਸੇ ਸਿੰਘ ਸਾਹਿਬਾਨ ਨੇ ਇਸ ਤਰ੍ਹਾਂ ਜਿਸ ਤਰ੍ਹਾਂ ਉਹ ਕਾਰਵਾਈਆਂ ਕਰ ਰਹੇ ਹੈ ਕਿ ਕਿਤੇ ਕੀਤੀਆਂ ਹੋਣਗੀਆਂ। ਪਰ ਪਤਿਤ ਲੋਕਾਂ ਤੋਂ ਮੈਂ ਸਮਝਦਾ ਕੀ ਪਤਿਤਪਣੇ ਨੂੰ ਬੜਾਵਾ ਦੇ ਰਹੇ ਹਾਂ। ਇੱਕ ਪਾਸੇ ਆਪਾਂ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਦੀਆਂ ਗੱਲਾਂ ਕਰ ਰਹੇ ਹਾਂ। ਇੱਥੇ ਮਾਝੇ ਦੇ ਵਿੱਚ ਸਾਡੇ ਭਰਾ ਈਸਾਈ ਬਣ ਰਹੇ ਆ, ਸ਼੍ਰੋਮਣੀ ਕਮੇਟੀ ਕਿੰਨਾ ਜ਼ੋਰ ਲਾ ਰਹੀ ਹੈ, ਪ੍ਰਚਾਰ ਕਰ ਰਹੀ ਹੈ, ਪਰ ਧਾਰਮਿਕ ਆਗੂਆਂ ਦਾ ਉੱਧਰ ਖਿਆਲ ਨਹੀਂ, ਸਿਰਫ ਰਾਜਨੀਤੀ ਵੱਲ, ਚਾਹੇ ਸਾਡੀਆਂ ਸੰਪਰਦਾਵਾਂ, ਚਾਹੇ ਧਾਰਮਿਕ ਆਗੂ ਹੈ, ਪਰ ਉੱਧਰ ਨਹੀਂ। ਦੂਜੇ ਪਾਸੇ ਸੈਂਟਰ ਸਰਕਾਰ ਧੱਕਾ ਕਰ ਰਹੀ ਹੈ, ਉੱਧਰ ਖਿਆਲ ਨਹੀਂ, ਸ਼੍ਰੋਮਣੀ ਕਮੇਟੀ ਵੱਲ, ਤੇ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ, ਉੱਧਰ ਖਿਆਲ ਨਹੀਂ। ਕਹਿਣ ਦਾ ਭਾਵ ਇਹ ਪੰਛੀ ਇਕੱਲਾ ਸ਼ਿਕਾਰੀ ਬਾਹਲੇ ਹੈ। ਤੁਹਾਡੇ ਕੌਮ ਦੇ, ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਿਆ ਜਾ ਰਿਹਾ। ਇਹ ਸਾਜ਼ਿਸ਼ਾਂ ਤੁਸੀਂ ਸਮਝਣੀਆਂ, ਜਾਗਦੇ ਰਹੋ। ਚੌਕੀਦਾਰ ਦਾ ਕੰਮ ਹੁੰਦਾ ਹੋਕਾ ਦੇਣਾ। ਜਾਗਦੇ ਰਹੋ, ਜਾਗਦੇ ਰਹੋ, ਜੇ ਨਾ ਜਾਗੇ ਲੁੱਟੇ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।